ਬਾਰਿਸ਼ ਹੋਈ ਨੂੰ ਟਾਈਮ ਬਹੁਤ ਹੋ ਗਿਆ, ਤਕਰੀਬਨ ਸਾਲ ਲੰਘ ਚੱਲਿਆ, ਬਾਰਿਸ਼ ਹੋਈ ਨਹੀਂ ਤੀ। ਫਸਲਾਂ ਜੀ, ਬੂਟੇ, ਪਸ਼ੂ ਪੰਛੀ ਸਭ ਬਹੁਤ ਮੌਸਮ ਦਾ ਔਖਾ ਹੋਇਆ ਪਿਆ ਤੀ। ਜਿਹੜੀ ਸੁੱਕੀ ਠੰਡ ਪੈਂਦੀ ਉਹ ਤੋਂ ਰਾਹਤ ਮਿਲ ਜੂ ਫਸਲਾਂ ਨੂੰ। ਹੁਣ ਜਿਵੇਂ ਕਣ ਮੇਨ ਕਣਕ ਦੀ ਫਸਲ ਹੈ ਜੀ, ਸਬਜ਼ੀਆਂ ਨੇ, ਇਹਨਾਂ ਨੂੰ ਬਹੁਤ ਵੱਡਾ ਲਾਭ ਹੋਣਾ ਜੀ। ਸਾਰੇ ਫਸਲਾਂ, ਸਬਜ਼ੀਆਂ ਜੀ, ਆ ਜਿਹੜੇ ਬੂਟੇ ਬਾਟੇ ਲਾਏ ਹੋਏ ਨੇ, ਛੋਟੇ ਬੂਟੇ ਨੇ, ਉਹਨਾਂ ਨੂੰ ਬਹੁਤ ਠੰਡ ਮਾਰ ਰਹੀ ਤੀ। ਬੱਚਿਆਂ ਨੂੰ ਵੀ ਬਹੁਤ, ਬੱਚਿਆਂ ਦਾ ਔਖਾ ਤੀ, ਸਕੂਲ ਜਾਂਦੇ ਬੱਚੇ ਉਹ ਵੀ ਠੰਡ ਤੋਂ ਬਹੁਤ ਪਰੇਸ਼ਾਨ ਤੇ ਤੇ ਇਹਦੇ ਨਾਲ ਠੰਡ ਤੋਂ ਬਹੁਤ ਰਾਹਤ ਮਿਲ ਜੂਗੀ। ਬਹੁਤ ਲਾਭ ਹੋਇਆ ਲੋਕਾਂ ਨੂੰ, ਫਸਲਾਂ ਨੂੰ ਬਹੁਤ ਲਾਭ ਹੋਇਆ ਜੀ।
ਇੱਕ ਮਹੀਨੇ ਤੋਂ ਲਗਾਤਾਰ ਪੈ ਰਹੀ ਕੜਾਕੇ ਦੀ ਠੰਡ, ਜਿੱਥੋਂ ਕਿ ਲੋਕਾਂ ਨੂੰ ਹੁਣ ਠੰਡ ਤੋਂ, ਸੁੱਕੀ ਠੰਡ ਤੋਂ ਰਾਹਤ ਆ ਜਿਹੜੀ ਜ਼ਰੂਰ ਮਿਲੇਗੀ, ਪਰ ਇਸ ਬਾਰਿਸ਼ ਦੇ ਨਾਲ ਕਾਫੀ ਫਾਇਦਾ ਜਿਹੜਾ ਹੋਇਆ। ਭਾਵੇਂ ਕਿ ਘੱਟ ਬਾਰਿਸ਼ ਰਾਤ ਦੀ ਹੋ ਰਹੀ ਆ, ਪਰ ਤੇਜ਼ ਹਵਾਵਾਂ ਨੇ ਜਿਹੜੀਆਂ ਚੱਲ ਰਹੀਆਂ ਨੇ, ਸੁੱਕੀ ਠੰਡ ਤੋਂ ਕਿਤੇ ਨਾ ਕਿਤੇ ਰਾਹਤ ਆ ਜਿਹੜੀ ਉਹ ਲੋਕਾਂ ਨੂੰ ਮਿਲਦੀ ਨਜ਼ਰ ਆ ਰਹੀ ਆ। ਪਰ ਇਸ ਬਾਰਿਸ਼ ਦੇ ਨਾਲ ਸਭ ਤੋਂ ਵੱਡਾ ਫਾਇਦਾ ਜਿਹੜਾ ਕਿਸਾਨਾਂ ਦੀਆਂ ਫਸਲਾਂ ਨੂੰ ਹੋਇਆ, ਜਿਸ ਤਰ੍ਹਾਂ ਕਿ ਅਸੀਂ ਸਾਡੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿੰਨੀਆਂ ਤੇਜ਼ ਹਵਾਵਾਂ ਨੇ ਜਿਹੜੀਆਂ ਚੱਲ ਰਹੀਆਂ ਨੇ, ਕਣਕ ਦੀ ਫਸਲ ਨੂੰ ਇਹ ਜਿਹੜੀ ਬਾਰਿਸ਼ ਆ ਬੜੀ ਲਾਹੇਵੰਦ ਲੱਗ ਰਹੀ ਹੈ, ਕਿਉਂਕਿ ਇਸ ਬਾਰਿਸ਼ ਪੈਣ ਦੇ ਨਾਲ ਜਿਹੜਾ ਕਣਕ ਦੇ ਉੱਪਰ ਰੇਤਾ ਜਾਂ ਮਿੱਟੀ ਘੱਟਾ ਸੀ ਉਹ ਸਾਫ਼, ਜਿਹੜੇ ਦਰਖਤ ਨੂੰ ਵੀ ਵੱਡੀ ਰਾਹਤ ਆ ਜਿਹੜੀ ਮਿਲੀ ਹੈ। ਇਸ ਬਾਰਿਸ਼ ਦੇ ਨਾਲ ਕਾਫੀ ਫਾਇਦਾ ਜਿਹੜਾ ਕਿਸਾਨਾਂ ਦੀਆਂ ਫਸਲਾਂ ਨੂੰ ਹੋਇਆ। ਇਸ ਦੇ ਨਾਲ ਲੋਕਾਂ ਨੂੰ ਵੀ ਵੱਡੀ ਰਾਹਤ ਆ ਜਿਹੜੀ ਮਿਲੇਗੀ, ਕਿਉਂਕਿ ਮੌਸਮ ਵਿਭਾਗ ਵੀ ਅੱਜ ਦੇ ਦਿਨ ਦੀ ਕਾਫੀ ਬਾਰਿਸ਼ ਹੈ ਜਿਹੜੀ ਸੌ ਪਰਸੈਂਟ ਦੱਸ ਰਿਹਾ। ਬੱਦਲਵਾਈ ਤੇ ਬਹੁਤ ਜ਼ਿਆਦਾ, ਪਰ ਤੇਜ਼ ਹਵਾਵਾਂ ਵੀ ਚੱਲ ਰਹੀਆਂ ਨੇ। ਸ਼ਾਮ ਤੱਕ ਹੋਰ ਵੀ ਮੌਸਮ ਵਿਭਾਗ ਵੱਲੋਂ ਜਿਹੜਾ ਦੱਸਿਆ ਗਿਆ ਬਾਰਿਸ਼ ਹੋਣ ਦੀ ਪੂਰੀ ਸੰਭਾਵਨਾ ਹੈ, ਜਿਸ ਦੇ ਨਾਲ ਵੱਡੀ ਰਾਹਤ ਆ ਜਿਹੜੀ ਲੋਕਾਂ ਨੂੰ ਮਿਲੀ ਹੈ, ਕਿਉਂਕਿ ਸੁੱਕੀ ਠੰਡ ਦੇ ਨਾਲ ਬਿਮਾਰੀਆਂ ਦਾ ਵੀ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਸੀ, ਜਿਸ ਤਰ੍ਹਾਂ ਕਿ ਬੁਖਾਰ, ਗਲੇ ਦੀ ਕਾਫੀ ਬਿਮਾਰੀ ਸੀ ਜਿਹੜੀ ਉਹ ਚੱਲ ਰਹੀ ਸੀ, ਪਰ ਇਸ ਬਾਰਿਸ਼ ਹੋਣ ਦੇ ਨਾਲ ਲੋਕਾਂ ਨੂੰ ਬਿਮਾਰੀ ਤੋਂ ਵੀ ਰਾਹਤ ਆ ਜਿਹੜੀ ਮਿਲਦੀ ਲੱਗ ਰਹੀ ਹੈ। ਨਾਭਾ ਤੋਂ ਹਰਮੀਤ ਸਿੰਘ ਮਾਨ।